ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਪੂੜੇ। ਬਣਾਉਣ ਵਾਸਤੇ ਆਪਾਂ ਲਿਆ ਇੱਕ ਕੋਲਾ ਆਟਾ ਤੇ ਆਪਾਂ ਲਿਆ ਅੱਧਾ ਕਿਲੋ ਗੁੜ। ਤੇ ਇਹ ਆਪਾਂ ਨਾਲ ਖੀਰ ਬਣਾਵਾਂਗੇ, ਉਹਦੇ ਵਾਸਤੇ ਆਪਾਂ ਲਈਏ ਚੌਲ। ਚੌਲ ਆਪਾਂ ਇਹ ਬਰੀਕ ਲਏ ਆ। ਖੀਰ ਬਣਾਉਣ ਵਾਸਤੇ ਬਰੀਕ ਜਿਹੜੀਆਂ ਕਣੀਆਂ ਉਹ ਵਧੀਆ ਰਹਿੰਦੀਆਂ ਵਾ। ਤੁਸੀਂ ਭਾਵੇਂ ਚੌਲ ਵੀ ਲੈ ਲਿਓ ਸਾਬਤ। ਤੇ ਪੂੜਿਆਂ ਦੇ ਵਿੱਚ ਜਿਹੜਾ ਆਪਾਂ ਸਮਾਨ ਪਾਉਣਾ ਵਾ, ਇਹ ਸੌਂਫ, ਇਹ ਸੌਂਫ ਪਾਵਾਂਗੇ ਆਪਾਂ ਤੇ ਇਹ ਜਵੈਣ, ਜਵੈਣ ਪਾਵਾਂਗੇ ਵਿੱਚ। ਇਹ ਕੁਛ ਮਗਜ ਆ, ਡਰਾਈ ਫਰੂਟ ਤੁਸੀਂ ਕੋਈ ਵੀ ਪਾ ਸਕਦੇ, ਪਰ ਆਪਾਂ ਇਕੱਲੇ ਮਗਜ ਪਾ ਰਹੇ ਆ। ਤੇ ਇਹ ਲੂਣ ਪਾਵਾਂਗੇ ਥੋੜਾ ਜਿਹਾ। ਪਹਿਲਾਂ ਆਪਾਂ ਕਰ ਲੈਨੇ ਖੀਰ ਦੀ ਤਿਆਰੀ। ਖੀਰ ਆਪਾਂ ਰਿੱਝਣੀ ਉੱਪਰ ਰੱਖ ਦਾਂਗੇ। ਇੰਡਕਸ਼ਨ ਆਪਾਂ ਕਰ ਲਿਆ ਵਾ ਔਨ। ਇਹਦੇ ਉੱਤੇ ਆਪਾਂ ਰੱਖ ਦਿੰਨੇ ਆ ਦੁੱਧ। ਇਹ ਆਪਾਂ ਚੌਲ ਭਿਓਏ ਆ ਖੀਰ ਵਾਸਤੇ। ਇਹ ਆਪਾਂ ਹੁਣ ਡਰਾਈ ਫਰੂਟ ਇਹਦੇ ਵਿੱਚ ਖੰਡ ਪਾ ਲਾਂਗੇ। ਖੀਰ ਦੇ ਵਿੱਚ ਖੰਡ ਰੱਖੀ ਆਪਾਂ। ਇੱਕ ਅੱਧਾ ਡਰਾਈ ਫਰੂਟ ਆਪਾਂ ਹੋਰ ਪਾਵਾਂਗੇ, ਉਹ ਆਪਾਂ ਮੌਕੇ ਤੇ ਪਾਵਾਂਗੇ। ਹੁਣ ਆਪਾਂ ਕਰ ਲੈਂਦੇ ਓਨਾ ਚਿਰ ਪੂੜਿਆਂ ਦੀ ਤਿਆਰੀ, ਖੀਰ ਆਪਣੀ ਰਿੱਝਦੀ ਰਹੂਗੀ ਇੱਧਰ। ਇਹ ਆਪਾਂ ਸੌਂਫ, ਸੌਂਫ ਤੇ ਜਵੈਣ ਬਰੀਕ ਕਰ ਲੈਂਦੇ ਹਾਂ ਥੋੜੀ ਜਿਹੀ। ਇਹ ਜਵੈਣ ਪਾ ਲਾਂਗੇ ਆਪਾਂ, ਇੱਕ ਚਮਚਾ ਜਵੈਣ ਪਾਈ ਆ। ਇਹ ਆਪਾਂ ਇੱਕ ਚਮਚਾ ਪਾ ਲਾਂਗੇ ਸੌਂਫ। ਇਹਨੂੰ ਆਪਾਂ ਕਰ ਲੈਂਦੇ ਹਾਂ ਬਰੀਕ ਥੋੜੀ, ਕਿਉਂਕਿ ਬੱਚੇ ਕੱਢ ਦਿੰਦੇ, ਖਾਂਦੇ ਨਹੀਂ ਮੋਟੀ। ਦੁੱਧ ਆਪਣਾ ਗਰਮ ਹੋ ਗਿਆ ਵਾ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਚੌਲ ਜਿਹੜੇ ਭਿਓਏ ਆ। ਹੌਲੀ ਹੌਲੀ ਰਿੱਝਦੀ ਰਹੂਗੀ ਖੀਰ ਆਪਣੀ, ਓਨਾ ਚਿਰ ਆਪਾਂ ਪੂੜੇ ਬਣਾ ਲੈਨੇ ਆ। ਆਟਾ ਆਪਾਂ ਘੋਲ ਲੈਨੇ ਆ। ਇੱਕ ਕਿਲੋ ਆਟਾ ਲਿਆ ਆਪਾਂ। ਇਹ ਆਪਾਂ ਜਿਹੜੀ ਸੌਂਫ ਜਵੈਣ ਆ ਪੀਸੀ ਉਹ ਪਾ ਲੈਨੇ ਵਿੱਚ। ਤੇ ਇੰਨਾ ਕੁ ਆਪਾਂ ਲੂਣ ਪਾਵਾਂਗੇ ਇੱਕ ਚਮਚਾ। ਤੇ ਇਹ ਗੁੜ ਵਾਲਾ ਪਾਣੀ ਜਿਹੜਾ, ਇਹ ਗੁੜ ਵਾਲਾ ਪਾਣੀ ਆਪਾਂ ਪੁਣ ਪੁਣ ਕੇ ਨਾਲੋਂ ਨਾਲ ਪਾਉਣਾ ਵਾ। ਆਟਾ ਆਪਾਂ ਚੰਗੀ ਤਰ੍ਹਾਂ ਸਾਬਣ ਨਾਲ ਧੋ ਲਿਆ ਤਾਂ ਆਪਾਂ ਹੱਥ ਨਾਲ ਹੀ ਮਿਕਸ ਕਰਾਂਗੇ। ਨਾਲ ਮੱਖੀ ਵੀ ਡਾਵਾਂਗੇ, ਕਿਉਂਕਿ ਮੱਖੀ ਤੇ ਮਿੱਠੇ ਤੇ ਆਉਂਦੀ ਆਉਂਦੀ ਆ। ਏਦਾਂ ਆਪਾਂ ਚੰਗੀ ਤਰ੍ਹਾਂ ਗੱਠਾਂ ਜਿਹੀਆਂ ਮਾਰ ਲਾਂਗੇ, ਚੰਗੀ ਤਰ੍ਹਾਂ ਸਾਫ਼ ਵਧੀਆ ਬਣਾਵਾਂਗੇ ਘੋਲ।
ਤੇ ਪੂੜਿਆਂ ਦਾ ਆਪਾਂ ਘੋਲ ਤਿਆਰ ਕਰ ਲਿਆ ਵਾ। ਆ ਵੇਖੋ, ਇਦਾਂ ਦਾ ਆਪਾਂ ਨੂੰ ਬੈਟਰ ਚਾਹੀਦਾ ਵਾ। ਪੂੜੇ ਆਪਾਂ ਬਣਾਵਾਂਗੇ ਬਿਲਕੁਲ ਦੇਸੀ ਤਰੀਕੇ ਨਾਲ। ਪੂੜੇ ਫੁਲਾਉਣ ਵਾਸਤੇ ਆਪਾਂ ਇਹ ਪਿੱਪਲ ਦੇ ਪੱਤੇ ਮੰਗਾਏ ਆ। ਬਿਲਕੁਲ ਪੁਰਾਣੇ ਜ਼ਮਾਨੇ ਵਾਂਗੂ ਪੂੜੇ ਬਣਾਵਾਂਗੇ ਆਪਾਂ। ਤੇ ਇਹਨਾਂ ਨੂੰ ਆਪਾਂ ਫੋਲਡ ਕਰ ਲੈਨੇ ਆ। ਜਿਹਦੇ ਨਾਲ ਤੇਲ ਲਾਉਣਾ ਹੈ, ਆਪਾਂ ਫਇਆ ਜਿਹਾ ਬਣਾ ਲਿਆ ਵਾ ਡੰਡੇ ਤੇ ਕੱਪੜਾ ਸੁੱਚਾ ਵਲੇਟ ਕੇ, ਇਹਦੇ ਨਾਲ ਆਪਾਂ ਤੇਲ ਲਾਵਾਂਗੇ, ਚਿਮਚੇ ਨਾਲ ਨਹੀਂ ਆਪਾਂ ਤੇਲ ਲਾਉਂਦੇ। ਇਹ ਆਪਾਂ ਪੱਤੇ ਫੋਲਡ ਕਰਕੇ ਇਹਨਾਂ ਨੂੰ ਇਸ ਤਰ੍ਹਾਂ ਬਣਾ ਲੈਨੇ ਆ ਬਿਲਕੁਲ ਦੇਸੀ ਤਰੀਕੇ ਨਾਲ। ਆਪਾਂ ਜਿਸ ਤਰ੍ਹਾਂ ਆਪਣਾ ਦੇਸੀ ਚੈਨਲ ਹੈ, ਦੇਸੀ ਤਰੀਕੇ ਨਾਲ ਹੀ ਆਪਾਂ ਪੂੜੇ ਤਿਆਰ ਕਰਾਂਗੇ। ਸਾਈਡਾਂ ਤੋਂ ਥੋੜੇ ਥੋੜੇ ਲੋੜ ਪਈ ਤੇ ਕੱਟ ਲਾਂਗੇ, ਨਹੀਂ ਤੇ ਐਵੇਂ ਹੀ ਰਹਿਣ ਦਾਂਗੇ। ਤੇ ਅੱਗ ਆਪਣੀ ਵੇਖੋ ਕਿੰਨੀ ਬਲ ਗਈ ਆ, ਜਿੰਨਾ ਕੁ ਲੇਟ ਬਲੀ ਆ ਤੇ ਜ਼ਿਆਦੀ ਬਲ ਗਈ ਆ। ਹੁਣ ਆਪਾਂ ਸ਼ੁਰੂ ਕਰਦੇ ਹਾਂ ਕੰਮ। ਆਪਾਂ ਤੇਲ ਪਾ ਲਾਂਗੇ ਉੱਤੇ ਤੇ ਇਹਦੇ ਨਾਲ ਫੈਲਾ ਲਾਂਗੇ ਸਾਰਾ। ਇਸ ਤਰ੍ਹਾਂ ਆਪਾਂ ਪੱਤੇ ਦੀ ਹੈਲਪ ਨਾਲ ਖਿਲਾਰ ਲਾਂਗੇ ਪੂੜੇ ਨੂੰ। ਇਸ ਤਰ੍ਹਾਂ ਦੋਹਰਾ ਕਰਕੇ ਪੂੜਾ ਪਾ ਦਾਂਗੇ। ਦੋ ਕੁ ਵਾਰੀ ਤੇਲ ਲਾਉਣਾ ਪਊਗਾ, ਫੇਰ ਨਹੀਂ ਲੋੜ। ਤੇ ਖੀਰ ਆਪਣੀ ਬਣ ਗਈ ਆ, ਵੇਖੋ ਕਿੰਨੀ ਸੋਹਣੀ ਖੀਰ ਬਣੀ ਆਪਣੀ। ਇਹ ਠੰਡੀ ਹੋ ਕੇ ਆਪਣੀ ਸੈੱਟ ਹੋ ਜਾਣੀ ਆ। ਤੇ ਪੂੜੇ ਆਪਾਂ ਪਕਾ ਰਹੇ ਆ। ਤੇ ਵੇਖੋ ਮੌਸਮ ਕਿੱਡਾ ਸੋਹਣਾ ਵਾ, ਬੱਦਲ ਘੇਰੇ ਘੇਰੇ, ਚਾਰ ਚੁਫੇਰੇ ਬੱਦਲ, ਮੀਂਹ ਪੈ ਕੇ ਹਟਿਆ ਵਾ ਤੇ ਬਹੁਤ ਸੋਹਣਾ ਮੌਸਮ ਹੈ। ਤੇ ਬੱਚੇ ਕਹਿੰਦੇ ਸਾਨੂੰ ਪੂੜੇ ਬਣਾ ਕੇ ਦਿਓ। ਤੇ ਇਸੇ ਤਰ੍ਹਾਂ ਆਪਾਂ ਸਾਰੇ ਪੂੜੇ ਬਣਾ ਲੈਨੇ ਤਰੀਕੇ ਨਾਲ। ਪੂੜੇ ਆਪਣੇ ਬਣ ਕੇ ਤਿਆਰ ਆ ਤੇ ਆਪਾਂ ਥਾਲੀ ਤੁਹਾਡੇ ਵਾਸਤੇ ਤਿਆਰ ਕੀਤੀ ਆ। ਤੇ ਦੇਸੀ ਪੂੜੇ ਆ ਤੇ ਦੇਸੀ ਆਪਾਂ ਥਾ ਭਾਂਡੇ ਲਏ ਆ ਤੇ ਦੇਸੀ ਆਪਾਂ ਸੰਦਾਂ ਨਾਲ ਬਣਾਏ ਆ, ਕਿਉਂਕਿ ਆਪਾਂ ਗੱਤਾ ਨਹੀਂ ਵਿੱਚ ਬਿਲਕੁਲ ਵੀ ਵਰਤਿਆ, ਪੱਤਿਆਂ ਨਾਲ ਫੁਲਾਏ ਆ। ਤੇ ਕਹਿੰਦੇ ਹੁੰਦੇ ਨਾ, ਸਾਉਣ ਪੂੜੇ ਨਾ ਖਾਧੇ ਆ ਤੇ ਕਾਹੇ ਜੱਗ ਆਇਆ ਬਰਾਧੇ ਆ। ਪੂੜੇ ਜ਼ਰੂਰ ਬਣਾ ਕੇ ਖਾਇਓ, ਸਾਵਣ ਸਾਵਣ ਦੀ ਸਗਾਤ ਪੂੜੇ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।